ਤੜਕੇ ਨੀ ਪੀਂਦਾ ਕਹਿ ਦਿੰਨੈ ਵੇ, ਰੋਜ਼ ਸ਼ਾਮ ਨੂੰ ਲਾ ਲੈਨੈ। ਲੈ ਹੁਣ ਨੀ ਪੀਂਦਾ ਹਾਣ ਦੀਏ ਵੇ, ਆਪੇ ਸੌਹਾਂ ਪਾ ਲੈਨੈ। ਲੈ ਹੁਣ ਨੀ ਕਹਿੰਦੀ ਮੁੜ ਕੇ ਮੈਂ, ਹੁਣ ਨੀ ਕਹਿੰਦੀ ਮੁੜ ਕੇ ਮੈਂ, ਤੈਨੂੰ ਆਖ ਆਖ ਕੇ ਹਾਰੀ ਵੇ। ਨਾ ਪੀਆ ਕਰ ਹਾਣ ਦਿਆ, ਹੈ ਪੀਣੀ ਰੋਜ਼ ਦੀ ਮਾੜੀ ਵੇ। ਨਾ ਪੀਆ ਕਰ ਹਾਣ ਦਿਆ, ਪੀਣੀ ਰੋਜ਼ ਦੀ ਮਾੜੀ ਵੇ। ਇਹ ਪੀਣੀ ਸਿਹਤ ਲਈ ਮਾੜੀ ਐ, ਇਹਦੇ ਲਿਖਿਆ ਹੁੰਦਾ ਲੇਬਲ ਤੇ। ਰਿਹਾ ਨੀ ਜਾਂਦਾ ਬਿਨ ਪੀਤੇ, ਨੀ ਜਦ ਰੱਖਦੇ ਮਿੱਤਰ ਟੇਬਲ ਤੇ। ਇਹ ਨਿੱਤ ਕਲੇਸ਼ ਕਰਾਉਂਦੀ ਐ, ਨਿੱਤ ਕਲੇਸ਼ ਕਰਾਉਂਦੀ ਐ, ਅਸੀਂ ਜਾਣਦੇ ਸਾਰੇ ਨੀ। ਲੈ ਦੋ ਘੁੱਟ ਲਾ ਕੇ ਦੇਖ ਕੁੜੇ, ਆਉਣੇ ਕਿਵੇਂ ਨਜ਼ਾਰੇ ਨੀ। ਲੈ ਦੋ ਘੁੱਟ ਲਾ ਕੇ ਦੇਖ ਕੁੜੇ, ਆਉਣੇ ਕਿਵੇਂ ਨਜ਼ਾਰੇ ਨੀ। ਓ ਤੂੰ ਕੀ ਕੱਢੇਂਗਾ ਦਾਰੂ ਚੋਂ, ਇਹਨੇ ਬਹੁਤੇ ਹੀ ਕਰ ਗਾਲੇ ਵੇ। ਇਹ ਨਜ਼ਾਰੇ ਤੇਰਿਆਂ ਨੇ ਕਈ ਡੋਬ ਤੇ ਫਰਮਾਂ ਵਾਲੇ ਵੇ। ਤੂੰ ਕਿਹੜੇ ਬਾਗ ਦੀ ਮੂਲੀ ਐ, ਕਿਹੜੇ ਬਾਗ ਦੀ ਮੂਲੀ ਐ, ਇਹਨੇ ਦੁਨੀਆ ਬਹੁਤ ਉਜਾੜੀ ਵੇ। ਨਾ ਪੀਆ ਕਰ ਹਾਣ ਦਿਆ, ਹੈ ਪੀਣੀ ਰੋਜ਼ ਦੀ ਮਾੜੀ ਵੇ। ਨਾ ਪੀਆ ਕਰ ਹਾਣ ਦਿਆ, ਪੀਣੀ ਰੋਜ਼ ਦੀ ਮਾੜੀ ਵੇ। ਹੋ ਜਦ ਮਹਿਫਲ ਜੁੜ ਜੇ ਯਾਰਾਂ ਦੀ, ਫਿਰ ਧੱਕੇ ਨਾਲ ਪਿਲਾ ਦਿੰਦੇ। ਜੇ ਕਰੀਏ ਨਾ ਨਾ ਵਾਲੀ ਨੀ, ਫਿਰ ਫੜ ਕੇ ਮੂੰਹ ਨੂੰ ਲਾ ਦਿੰਦੇ। ਇਹ ਪੀਣੀ ਖਾਣੀ ਚੀਜ਼ ਕੁੜੇ, ਇਹ ਪੀਣੀ ਖਾਣੀ ਚੀਜ਼ ਕੁੜੇ, ਕਹਿੰਦੇ ਮਰਦਾਂ ਲਈ ਮੁਟਿਆਰੇ ਨੀ। ਲੈ ਦੋ ਘੁੱਟ ਲਾ ਕੇ ਦੇਖ ਕੁੜੇ, ਹਾਏ ਆਉਣੇ ਕਿਵੇਂ ਨਜ਼ਾਰੇ ਨੀ। ਲੈ ਦੋ ਘੁੱਟ ਲਾ ਕੇ ਦੇਖ ਕੁੜੇ, ਹਾਏ ਆਉਣੇ ਕਿਵੇਂ ਨਜ਼ਾਰੇ ਨੀ। ਹੋ ਭੱਟੀ ਵਾਲ ਕਿਉਂ ਸਮਝੇ ਨਾ, ਤੈਨੂੰ ਥੱਕ ਗਈ ਸਮਝਾ ਕੇ ਵੇ। ਬਸ ਦਾਰੂ ਰਹਿ ਜੂ ਕੋਲ ਤੇਰੇ, ਮੈਂ ਬਹਿ ਜੂ ਪੇਕੀਂ ਜਾ ਕੇ ਵੇ। ਹਾਏ LAKHVIR ਫੇਰ ਬੜਾ ਪਛਤਾਵੇਂਗਾ, ਫੇਰ ਬੜਾ ਪਛਤਾਵੇਂਗਾ, ਨਾਲ ਸਿਰ ਤੇ ਆ ਗਈ ਹਾੜੀ ਵੇ। ਨਾ ਪੀਆ ਕਰ ਹਾਣ ਦਿਆ, ਹੈ ਪੀਣੀ ਰੋਜ਼ ਦੀ ਮਾੜੀ ਵੇ। ਨਾ ਪੀਆ ਕਰ ਹਾਣ ਦਿਆ, ਹੈ ਪੀਣੀ ਰੋਜ਼ ਦੀ ਮਾੜੀ ਵੇ। ਹੋ ਲੈ ਪਰਾਂ ਵਗਾ ਕੇ ਛੁੱਟ ਦਿੱਤੀ, ਆਪਾਂ ਵੀ ਅੱਜ ਤੋਂ ਪੀਂਦੇ ਨਹੀਂ। ਹੋ ਜਿਹੜੇ ਨਹੀਂ ਪੀਂਦੇ ਹਾਣ ਦੀਏ, ਆਖਰ ਉਹ ਵੀ ਤਾਂ ਨੇ ਜੀਂਦੇ ਨੀ। ਲੈ ਅੱਜ ਤੋਂ ਮੰਨ ਲਈ ਗੱਲ ਤੇਰੀ, ਅੱਜ ਤੋਂ ਮੰਨ ਲਈ ਗੱਲ ਤੇਰੀ, ਮੇਰੀ ਹੁਸਨ ਦੀ ਏ ਸਰਕਾਰੇ ਨੀ। ਲੈ ਦੋ ਘੁੱਟ ਲਾ ਕੇ ਦੇਖ ਕੁੜੇ, ਹਾਏ ਆਉਣੇ ਕਿਵੇਂ ਨਜ਼ਾਰੇ ਨੀ। ਲੈ ਦੋ ਘੁੱਟ ਲਾ ਕੇ ਦੇਖ ਕੁੜੇ, ਹਾਏ ਆਉਣੇ ਕਿਵੇਂ ਨਜ਼ਾਰੇ ਨੀ। ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਬਾਈ, ਜੇ ਵਧੀਆ ਲੱਗੇ ਤਾਂ।